ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਸਵੇਰ ਦਾ ਟਾਈਮ ਹੋ ਗਿਆ ਜੀ ਤੇ ਪਾਣੀ ਆਇਆ ਹੋਇਆ ਸੀਗਾ ਟੂਟੀ ਤੇ ਇੱਧਰ ਇਹ ਪਾਣੀ ਲਾ ਰਹੇ ਆ ਫਤਿਹ ਦੇ ਪਾਪਾ ਸਬਜ਼ੀਆਂ ਨੂੰ। ਪਾਣੀ ਡੁੱਲ ਰਿਹਾ ਸੀਗਾ ਟੈਂਕੀ ਓਵਰ ਹੋ ਕੇ ਤੇ ਫਿਰ ਕਹਿੰਦੇ ਵੇਸਟ ਕਾਹਨੂੰ ਕਰਨਾ ਆਪਾਂ, ਟੂਟੀ ਆਈ ਵੀ ਹੈ, ਚਲ ਬੱਲਾਂ 'ਚ ਇਹਨਾਂ ਚ ਲਾ ਲਈਏ ਸਬਜ਼ੀਆਂ 'ਚ। ਆਹ ਦੇਖੋ। ਇਧਰ ਟੈਂਕੀ ਫੁੱਲ ਹੋ ਗਈ ਸੀ, ਉੱਪਰ ਪਾਣੀ ਡੁੱਲਣ ਲੱਗ ਗਿਆ ਸੀਗਾ, ਤਾਂ ਕਰਕੇ ਫਿਰ ਤੇ ਸਬਜ਼ੀਆਂ ਲਾਉਣ ਲੱਗ ਗਏ ਪਾਣੀ। ਠੰਡ ਹੋ ਰਹੀ ਆ ਹੁਣ ਤਾਂ, ਸਵੇਰੇ ਸਵੇਰੇ ਪਾਣੀ ਲਾਉਣਾ ਵੀ ਔਖਾ ਸਬਜ਼ੀਆਂ ਨੂੰ, ਭਿੱਜਣ ਤੋਂ ਵੀ ਡਰ ਲੱਗਦਾ। ਤੇ ਸਬਜ਼ੀਆਂ ਨਾ ਹੁਣ ਥੋੜੀਆਂ ਜਿਹੀਆਂ ਉਹ ਹੋ ਗਈਆਂ ਸੀ, ਪਾਣੀ ਤੋਂ ਵੀ ਨਾ ਸੁੱਕਾ ਸੁੱਕਾ ਜਿਹਾ ਹੋ ਗਿਆ ਸੀ ਇਹਨਾਂ ਵਿੱਚ ਜਗ੍ਹਾ, ਤੇ ਪਾਣੀ ਲਾਉਣ ਵਾਲਾ ਹੋਇਆ ਪਿਆ ਸੀ ਇਹਨਾਂ ਨੂੰ। ਕਈ ਦਿਨ ਹੋ ਗਏ ਸੀ ਪਾਣੀ ਨਹੀਂ ਸੀ ਲਾਇਆ, ਤੇ ਤਾਂ ਕਰਕੇ ਹੁਣ ਪਾਣੀ ਲਾਇਆ ਸਵੇਰੇ ਸਵੇਰੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਪਾਣੀ ਲਾ ਦਿਓ, ਟੂਟੀ ਆ ਰਹੀ ਹੈਗੀ ਵੀ ਪਾਣੀ ਡੁੱਲੂਗਾ ਹੀ, ਵੈਸੇ ਵੀ ਵੇਸਟ ਹੀ ਹੋਊਗਾ। ਮੂਲੀਆਂ ਮਾਲੀਆਂ ਤਾਂ ਸਾਡੇ ਬਹੁਤ ਹੋ ਗਈਆਂ ਜੀ, ਵਾਧੂ ਮੂਲੀਆਂ ਹੋ ਗਈਆਂ ਸਾਰੀਆਂ ਤੇ ਚੁਕੰਦਰ ਵੀ ਹੋ ਗਏ ਵਧੀਆ। ਹਾਂ ਸੀਗੇ, ਬਹੁਤ ਸੋਹਣੇ ਹੋ ਗਏ ਵੀ। ਤੇ ਸਿੰਗਰੇ ਵੀ ਲੱਗਣ ਲੱਗ ਗਏ ਹੁਣ ਸਾਡੇ ਗੇਤੇ, ਤੇ ਹੁਣ ਸਰਦੀ ਸਰਦੀ ਵਾਧੂ ਸਿੰਗਰੇ ਹੋਇਆ ਕਰਨਗੇ। ਆ ਮੇਥੇ ਬੀਜੇ ਆ, ਕੁਛ ਪਰਾਂ ਬੀਜ ਤੇ। ਮੇਥੀ ਚੱਜ ਨਾਲ ਉੱਗਰੀ ਨਹੀਂ ਸੀਗੇ ਐਤਕੀ ਚੰਗੀ ਤਰ੍ਹਾਂ, ਤੇ ਫਿਰ ਮੇਥੇ ਬੀਜ ਤੇ। ਮੂਲੀਆਂ ਤਾਂ ਬਹੁਤ ਜ਼ਿਆਦਾ ਹੋ ਗਈਆਂ। ਤੇ ਆਹ ਸੀਗੇ ਸਿੰਗਰੇ ਲੱਗਣ ਲੱਗ ਗਏ, ਤੁਹਾਨੂੰ ਦਿਖਾਵਾਂ। ਆਹ ਵੇਖੋ ਕਿੱਡਾ ਵੱਡਾ ਹੋਇਆ ਪਿਆ ਸਿੰਗਰਾ। ਤੇ ਆਹ ਸੀਗੇ ਹੋਰ ਲੱਗ ਰਹੇ ਆ, ਵੇਖੋ ਗੇਤੇ ਲੱਗਣ ਲੱਗ ਗਏ ਇਹ ਵਧੀਆ। ਤੇ ਆਪਾਂ ਗੇਤੀਆਂ ਹੀ ਸਬਜ਼ੀਆਂ ਲਾ ਲੈਂਦੇ ਹੁੰਦੇ ਆ ਸਾਰੇ ਮੌਸਮ ਦੀਆਂ, ਗਰਮੀ ਦੀਆਂ ਵੀ ਤੇ ਸਰਦੀ ਦੀਆਂ ਵੀ। ਤੇ ਇਹ ਵਧੀਆ ਫਲ ਲੱਗਣ ਲੱਗ ਗਿਆ ਇਹਨਾਂ ਤੇ, ਆਹ ਵੇਖੋ। ਤੇ ਹਫ਼ਤੇ ਕੁ ਤੱਕ ਇਹ ਵਧੀਆ ਤਿਆਰ ਹੋ ਜਾਣਗੇ। ਲੱਗ ਰਹੇ, ਸਾਰੀਆਂ ਡਾਹਣੀਆਂ ਭਰੀਆਂ ਹੋਈਆਂ ਇਹਦੀਆਂ। ਕਈ ਬੂਝੇ ਲਾਏ ਹੋਏ ਹੈਗੇ, ਆਹ ਵੀ ਕਈ ਹੈਗੇ, ਚਾਰ ਪੰਜ ਹੈਗੇ ਆ ਉਹ ਵੀ ਇਕੱਠੇ। ਇੱਥੇ ਵੀ, ਉੱਥੇ ਉਹ ਸਿੰਗਲ ਬੂਝਾ ਹੈਗਾ ਇਕੱਲਾ। ਇਹ ਚਾਰ ਪੰਜ ਲਾਏ ਹੋਏ ਇੱਥੇ ਤੇ ਇੱਕ ਇਹ ਉੱਗਰ ਰਿਹਾ, ਬਾਕੀ ਆਹ ਆ ਗਏ ਤਿੰਨ ਤਿੰਨ ਚਾਰ ਚਾਰ ਇਕੱਠੇ। ਤੇ ਇਹਨਾਂ ਤੇ ਵੀ ਫੁੱਲ ਨਿਕਲੇ ਆਉਂਦੇ ਆ। ਆਹ ਸੀਗੇ, ਫਲ ਲੱਗਿਆ ਪਿਆ ਇਹਨਾਂ ਤੇ ਵੀ, ਛੋਟੇ ਛੋਟੇ ਬੂਝਿਆਂ ਤੇ।
ਇੱਕ ਬੂਝਾ ਇਹ ਥੱਲੇ ਡਿੱਗ ਗਿਆ, ਇਹ ਵੀ ਚੱਕ ਕੇ ਲੋਟ ਕਰਨ ਵਾਲਾ। ਤੇ ਬਾਕੀ ਹੁਣ ਉਧਰ ਲਾ ਕੇ ਸਬਜ਼ੀਆਂ ਨੂੰ ਪਾਣੀ ਲਾਉਣ। ਮਿਰਚਾਂ ਘਟ ਗਈਆਂ ਹੁਣ ਲੱਗਣੀਆਂ। ਤੇ ਬੈਂਗਣੀ ਬੂੰਗਣੀ ਤਾਂ ਬਾਕੀ ਸਾਰਾ ਕੁਝ ਵਧੀਆ ਲੱਗਦਾ, ਤੇ ਮਿਰਚਾਂ ਘਟ ਗਈਆਂ ਹੁਣ। ਮਿਰਚਾਂ ਦੇ ਕਈ ਬੂਝੇ ਆ ਇਹ, ਚਾਰ ਪੰਜ ਆ ਵੱਡੇ ਵੱਡੇ। ਪਹਿਲਾਂ ਤਾਂ ਬਹੁਤ ਲੱਗਦੀਆਂ ਸੀ ਇਹਨਾਂ ਤੇ, ਤੇ ਪਤਾ ਨਹੀਂ ਪੁਰਾਣੇ ਹੋ ਗਏ ਬੂਝੇ, ਤਾਂ ਕਰਕੇ ਲੱਗਣੋਂ ਹਟ ਗਈਆਂ ਹੁਣ। ਸਾਲ ਹੋ ਗਿਆ ਇਹਨਾਂ ਨੂੰ, ਹਨਾ? ਸਾਲ ਹੋ ਗਿਆ ਇਹਨਾਂ ਨੂੰ ਲਾਇਆ ਨੂੰ, ਮਿਰਚਾਂ ਦੇ ਬੂਟਿਆਂ ਨੂੰ। ਪਹਿਲਾਂ ਤਾਂ ਵਾਧੂ ਲੱਗਦੀਆਂ ਸੀ ਮਿਰਚਾਂ ਇਹਨਾਂ ਤੇ, ਹੁਣ ਘਟ ਜੇ ਗਈਆਂ। ਤੇ ਮੈਂ ਵੀ ਦੇਖਦੀ ਆ, ਪਾਣੀ ਆ ਰਿਹਾ ਮਸ਼ੀਨ 'ਚ, ਪਾਣੀ ਪਾ ਦਿੰਨੀ ਹੈਗੀ ਤੇ ਕੱਪੜੇ ਧੋਊਂਗੀ ਫਿਰ, ਟਾਈਮ ਨਾਲ ਧੋਤੇ ਜਾਣਗੇ। ਦਿਨੇ ਕਈ ਵਾਰ ਲਾਈਟ ਲੂਟ ਚੱਲ ਜਾਂਦੀ ਆ। ਤੇ ਹੁਣ ਟਾਈਮ ਜੇ ਨੇ ਪਾਣੀ ਇਹ 'ਚ ਪਾ ਦੇਣਾ ਮਸ਼ੀਨ 'ਚ। ਤੇ ਆ ਸੀਗਾ ਮੇਰਾ ਫੁੱਲ ਬੁੱਕੀ ਦਾ ਬੂਟਾ, ਇਹ ਵੀ ਪਾਣੀ ਬਿਨਾਂ ਐ ਹੋ ਗਿਆ, ਇਹ 'ਚ ਵੀ ਪਾਉਣੀ ਆ ਹੁਣ ਪਾਣੀ। ਜੇ ਮੈਂ ਥੋੜੇ ਦਿਨ ਨਾ ਪਾਣੀ ਪਾਵਾਂ, ਇਹ ਐ ਹੋ ਜਾਂਦਾ। ਇੱਥੇ ਜੀ ਆਪਾਂ ਲੱਗ ਗਏ ਸੀਗੇ ਰੋਟੀ ਬਣਾਉਣ, ਤੇ ਰੋਟੀ ਮੇਰੀਆਂ ਸਾਰੀਆਂ ਰੋਟੀਆਂ ਬਣ ਗਈਆਂ ਸੀ, ਬਸ ਇੱਕ ਹੀ ਰਹਿ ਗਈ ਸੀ ਲਾਸਟ। ਤੇ ਇੱਧਰ ਦਾਲ ਵੀ ਬਣ ਕੇ ਤਿਆਰ ਹੋ ਗਈ ਸੀਗੀ। ਤੇ ਅੱਜ ਨਾ ਮੇਰੇ ਕੋਲ ਹਰੀਆਂ ਮਿਰਚਾਂ ਹੈ ਨਹੀਂ ਸੀਗੀਆਂ, ਤੇ ਇਹ ਮੈਂ ਕੁਛ ਤਾਂ ਕਾਲੀਆਂ ਮਿਰਚਾਂ ਪਾਤੀਆਂ ਸੀ ਦੋ ਤਿੰਨ, ਤੇ ਬਾਕੀ ਲਾਲ ਮਿਰਚ ਪਾਈ ਸੀ, ਤਾਂ ਕਰਕੇ ਇਹਦਾ ਦਾਲ ਦਾ ਕਲਰ ਇਸ ਤਰ੍ਹਾਂ ਜੇ ਲੱਗਦਾ। ਤੇ ਇੱਧਰ ਮੇਰੀ ਰੋਟੀ ਰੜ ਗਈ ਚੰਗੀ ਤਰ੍ਹਾਂ ਹੀ, ਮੈਂ ਵੀਡੀਓ ਬਣਾ ਰਹੀ ਸੀ। ਤੇ ਇਹ ਦਾਲ ਹਜੇ ਪੱਕ ਰਹੀ ਸੀਗੀ, ਤੇ ਕਾਲੀ ਮਿਰਚ ਮੈਂ ਤਾਂ ਪਾਈ ਸੀ ਵਿੱਚ ਨਾ, ਦਾਲਾਂ ਨਾਲ ਵੈਵਾਦੀ ਜੀ ਹੋ ਜਾਂਦੀ ਕਈ ਵਾਰ ਸਰਦੀਆਂ 'ਚ, ਤੇ ਕਾਲੀ ਮਿਰਚ ਵਧੀਆ ਰਹਿੰਦੀ ਹੈਗੀ ਸਬਜ਼ੀ 'ਚ। ਤੇ ਇੱਥੇ ਇਹ ਫਤਿਹ ਦੇ ਪਾਪਾ ਲਏ ਸੀ ਫਤਿਹ ਵਾਸਤੇ ਨਾਰੀਅਲ, ਇਹ ਹੋ ਗਏ ਸੀ 3-4 ਦਿਨ ਲਿਆਂਦਿਆਂ ਨੂੰ। ਤੇ ਇੱਕ ਤਾਂ ਇਹਨੂੰ ਖੋਲ ਕੇ ਦਿੱਤਾ ਸੀਗਾ ਅਸੀਂ, ਪਾਣੀ ਥੋੜਾ ਜਿਹਾ ਦਿੱਤਾ ਸੀ ਇਹਨੂੰ ਪਾ ਕੇ ਪੀਣ ਨੂੰ, ਤੇ ਉਹ ਇਹਨੇ ਸਾਰਾ ਹੀ ਬਾਹਰ ਕੱਢਤਾ ਸੀ ਜਿੰਨਾ ਕੁ ਇਹਨੂੰ ਦਿੱਤਾ ਸੀਗਾ ਪੀਣ ਨੂੰ, ਕਿਉਂਕਿ ਇਹਦਾ ਚਿੱਤ ਨਹੀਂ ਸੀ ਕਰ ਰਿਹਾ ਕੁਛ ਵੀ ਖਾਣ ਨੂੰ। ਤੇ ਸਾਰਾ ਇਹਨੇ ਜਿੰਨਾ ਕੁ ਇਹਨੂੰ ਪਿਆਇਆ ਸੀ ਬਾਹਰ ਕੱਢਤਾ ਸੀ, ਬਾਕੀ ਮੈਂ ਫਰਿੱਜ 'ਚ ਰੱਖਤਾ ਸੀ। ਇੱਕ ਹਜੇ ਖੋਲ੍ਹਿਆ ਹੀ ਨਹੀਂ ਸੀ, ਨਾਰੀਅਲ ਭੰਨਿਆ ਹੀ ਨਹੀਂ ਸੀਗਾ। ਤੇ ਇੱਥੇ ਮੈਂ ਰੱਖ ਲਿਆ ਸੀ ਫਤਿਹ ਵਾਸਤੇ ਦੁੱਧ ਗਰਮ ਸੌਂਫ ਪਾ ਕੇ। ਤੇ ਅਸੀਂ ਤਾਂ ਪਹਿਲਾਂ ਰੋਟੀ ਰੂਟੀ ਖਾ ਲਈ ਸੀ, ਤੇ ਫਤਿਹ ਨੂੰ ਮੈਂ ਇਹ ਦੁੱਧ ਪਿਆਉਣਾ ਸੀਗਾ। ਤੇ ਰੋਟੀ ਤਾਂ ਇਹ ਖਾ ਨਹੀਂ ਰਿਹਾ ਗਾ। ਤੇ ਆਹ ਬਿਸਕੁਟ, ਇਹਨੂੰ ਮੈਂ ਤਿੰਨ ਬਿਸਕੁਟ ਲੈਤੇ ਸੀ ਇਹਦੇ ਵਾਸਤੇ, ਤੇ ਦੁੱਧ 'ਚ ਘੋਲ ਕੇ ਖਵਾਉਣੀ ਹੁੰਨੀ ਆਂਗੀ ਗਰਮ ਦੁੱਧ 'ਚ। ਤੇ ਰੋਟੀ ਤਾਂ ਇਹ ਬਿਲਕੁਲ ਵੀ ਨਹੀਂ ਖਾ ਰਿਹਾ, ਬਿਸਕੁਟ ਵੀ ਮਸਾਂ ਹੀ ਖਵਾਈ ਦੇ ਇਹਨੂੰ, ਨਖਰੇ ਬਹੁਤ ਕਰਦਾ, ਕੁਛ ਵੀ ਨਹੀਂ ਲੰਘ ਰਿਹਾ ਇਹਦੇ, ਖਾ ਨਹੀਂ ਰਿਹਾ ਹੈਗਾ। ਤੇ ਇੱਥੇ ਮੈਂ ਦਾਲ ਕੱਢ ਕੇ ਰੱਖਤੀ ਸੀ ਡੋਂਗੇ 'ਚ। ਪਹਿਲਾਂ ਰੋਟੀ ਖਾ ਲਈ ਸੀ, ਬਾਕੀ ਬਚਦੀ ਦਾਲ ਮੈਂ ਡੋਂਗੇ 'ਚ ਕੱਢਤੀ ਸੀ, ਕਿਉਂਕਿ ਸਾਰੇ ਬਰਤਨ ਸਾਫ਼ ਕਰਨੇ ਸੀ ਮੈਂ, ਕੜਾਹੀਆਂ ਕੜੂਈਆਂ ਵਗੈਰਾ, ਤੇ ਸਾਫ਼ ਕਰਕੇ ਰੱਖਤੇ ਸੀਗੇ। ਤੇ ਦਾਲ 'ਚ ਬਾਅਦ 'ਚ ਮੈਂ ਧਨੀਆ ਧੁਨੀਆ ਪਾ ਲਿਆ ਸੀਗਾ। ਤੇ ਇੱਥੇ ਜੀ ਮੈਂ ਸਾਰੇ ਭਾਂਡੇ ਵਗੈਰਾ ਧੋਤੇ ਸੀਗੇ। ਤੇ ਇਹ ਇੱਥੇ ਨਾ ਵਧੀਆ ਧੁੱਪ ਆ ਜਾਂਦੀ ਹੈ ਸਾਡੇ ਇੱਥੇ, ਇਹ ਖਿੜਕੀਆਂ ਵਿੱਚ ਦੀ ਬਾਹਰੋਂ, ਤੇ ਰਸੋਈ 'ਚ ਵਧੀਆ ਧੁੱਪ ਜੀ ਲੱਗ ਜਾਂਦੀ ਹੈ ਥੋੜ੍ਹੀ ਜਿਹੀ। ਤੇ ਸਿੰਕ ਵਗੈਰਾ ਵੀ ਸੁੱਕ ਜਾਂਦੇ ਆ ਭਾਂਡੇ ਭੁੰਡੇ ਵਾਲੇ ਜਦੋਂ ਗਿੱਲੇ ਹੁੰਦੇ ਹੈਗੇ, ਤੇ ਸਲੈਬ ਵਗੈਰਾ ਵੀ ਜਦੋਂ ਸਾਫ਼ ਕਰਕੇ ਹਟਦੇ ਆ ਤੇ ਵਧੀਆ ਧੁੱਪ ਲੱਗ ਕੇ ਸੁੱਕ ਜਾਂਦੇ ਆ। ਤੇ ਆਹ ਇੱਥੋਂ ਰੰਗ ਲਹਿ ਗਿਆ ਥੋੜ੍ਹਾ ਥੋੜ੍ਹਾ, ਪਾਣੀ ਵੱਜ ਕੇ ਟੂਟੀ ਥੱਲੋਂ, ਪਾਣੀ ਪੂਣੀ ਵੱਜਦਾ ਰਹਿੰਦਾ ਨਾ ਜਦੋਂ ਭਾਂਡੇ ਧੋਨੇ ਆ ਇੱਧਰ ਉੱਧਰ, ਤੇ ਤਾਂ ਕਰਕੇ ਲਹਿ ਗਿਆ ਇੱਥੋਂ ਰੰਗ। ਤੇ ਆ ਵਧੀਆ ਸੁੱਕੀ ਪਈ ਸੀ ਧੁੱਪ ਪੈ ਕੇ ਸਲੈਬ, ਇੱਧਰ ਸਾਫ਼ ਕਰੀ ਹੋਈ ਸੀ ਮੈਂ ਸਾਰੀ ਕਾਂਸ। ਤੇ ਮੈਂ ਸਾਰੇ ਭਾਂਡੇ ਧੋ ਕੇ ਚੰਗੀ ਤਰ੍ਹਾਂ ਢੱਕ ਕੇ ਰੱਖਤੇ ਸੀਗੇ। ਤੇ ਭਾਂਡਿਆਂ ਨੂੰ ਮੈਂ ਢੱਕ ਕੇ ਰੱਖਦੀ ਹੁੰਦੀ ਹਾਂ ਹਮੇਸ਼ਾ। ਤੇ ਇਦੂੰ ਬਾਅਦ ਮੈਂ ਸਾਰੇ ਕੱਪੜੇ ਧੋਤੇ ਜੀ। ਤੇ ਕੱਪੜੇ ਬਹੁਤ ਹੋ ਜਾਂਦੇ ਜੀ, ਡੇਲੀ ਬਹੁਤ ਜ਼ਿਆਦਾ ਹੋ ਜਾਂਦੇ ਹੈਗੇ ਕੱਪੜੇ। ਤੇ ਮੈਨੂੰ ਧੁੱਪ ਦਾ ਲਾਹਾ ਸੀਗਾ, ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਸੁੱਕ ਜਾਣਗੇ, ਫਿਰ ਬਾਕੀ ਕੰਮ ਮੈਂ ਕਿਹਾ ਚੱਲ ਬਾਅਦ 'ਚ ਹੋ ਜਾਣਗੇ ਜਿਹੜੇ ਥੋੜ੍ਹੇ ਬਹੁਤ ਰਹਿ ਗਏ ਸੀਗੇ। ਤੇ ਮੈਂ ਸਾਰੇ ਕੱਪੜੇ ਧੋਤੇ ਸੀਗੇ। ਤੇ ਕੱਪੜੇ ਮੇਰੇ ਡੇਲੀ ਬਹੁਤ ਜ਼ਿਆਦਾ ਹੋ ਜਾਂਦੇ ਆ ਜੀ, ਬੱਚਿਆਂ ਦਾ ਕਰਕੇ, ਛੋਟੇ ਬੱਚੇ ਆ ਨਾ, ਤੇ ਬੱਚਿਆਂ ਦਾ ਕਰਕੇ ਜ਼ਿਆਦਾ ਹੋ ਜਾਂਦੇ ਆ। ਤੇ ਫਿਰ ਇਹਨਾਂ ਦੇ ਧੋਣੇ ਵੀ ਜ਼ਰੂਰੀ ਹੁੰਦੇ ਆ ਬੱਚਿਆਂ ਦੇ ਕੱਪੜੇ। ਤੇ ਇੰਨੇ ਸਾਰੇ ਮੈਂ ਕੱਪੜੇ ਧੋਤੇ ਸੀਗੇ ਤੇ ਬਾਕੀ ਹਜੇ ਮਸ਼ੀਨ 'ਚ ਹੋਰ ਪਾਏ ਪਏ ਸੀਗੇ। ਤੇ ਮਸ਼ੀਨ ਚੱਲ ਰਹੀ ਸੀਗੀ ਕੱਪੜਿਆਂ ਵਾਲੀ। ਤੇ ਉਧਰ ਫਤਿਹ ਨਾ ਬਿੱਲੀਆਂ ਦੇ ਬੱਚੇ ਵੇਖ ਰਿਹਾ ਸੀਗਾ, ਦੋ ਬੱਚੇ ਬਿੱਲੀਆਂ ਦੇ ਆ ਜਾਂਦੇ ਆ ਛੋਟੇ ਛੋਟੇ, ਤੇ ਉਹਨਾਂ ਨੂੰ ਦੇਖ ਰਿਹਾ ਸੀ, ਉਹਨਾਂ ਨੂੰ ਭਜਾ ਆਇਆ ਸੀਗਾ ਇਹ ਗੇਟ ਤੋਂ ਬਾਹਰ ਜਾ ਕੇ। ਤੇ ਇੱਥੇ ਮੈਂ ਧੋਤੇ ਪਾਏ ਹੋਏ ਸੀ ਕੱਪੜੇ, ਬਾਕੀ ਜਿਹੜੇ ਰਹਿੰਦੇ ਸੀਗੇ ਮਸ਼ੀਨ 'ਚ। ਤੇ ਚੱਲ ਰਹੀ ਸੀਗੀ ਮਸ਼ੀਨ, ਧੋਤੇ ਜਾ ਰਹੇ ਸੀਗੇ ਕੱਪੜੇ। ਤੇ ਬਾਕੀ ਮੈਂ ਪਹਿਲਾਂ ਸੁੱਕਣੇ ਪਾਤੇ ਸੀਗੇ ਜਿਹੜੇ ਪਹਿਲਾਂ ਧੋਤੇ ਸੀਗੇ। ਤੇ ਡੇਲੀ ਬਹੁਤ ਜ਼ਿਆਦਾ ਕੱਪੜੇ ਹੁੰਦੇ ਆ ਜੀ ਮੇਰੇ। ਤੇ ਇੱਕ ਹੁਣ ਦਿਨ ਛੋਟੇ ਹੋ ਗਏ ਜੀ, ਕੰਮ ਬਹੁਤ ਔਖੇ ਨਿਬੜਦੇ ਹੈਗੇ ਛੋਟੇ ਬੱਚਿਆਂ ਦਾ ਕਰਕੇ। ਤੇ ਇੱਧਰ ਫਤਿਹ ਉਹਨਾਂ ਨੂੰ ਦੁਬਾਰਾ ਭਜਾ ਕੇ ਆਇਆ ਸੀ। ਫਤਿਹ ਨਾ ਬਹੁਤ ਕਮਜ਼ੋਰ ਜਿਹਾ ਹੋ ਗਿਆ, ਕੁਛ ਖਾ ਨਹੀਂ ਨਾ ਰਿਹਾ, ਬਹੁਤ ਦਿਨ ਹੋ ਗਏ, ਤੇ ਜਮੀ ਐ ਹੋ ਗਿਆ ਕਮਜ਼ੋਰ।